ਸਮਰਾਲਾ ਸ਼ਹਿਰ ਵਿੱਚ ਬੈਂਕ ਦੇ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਮੌਕੇ ਗੱਲਬਾਤ ਕਰਦੇ ਹੋਏ ਚੀਫ ਮੈਨੇਜਰ ਸੁਨੀਲ ਟੰਡਨ ਨੇ ਕਿਹਾ ਕਿ ਬੈਂਕਾਂ ਵਿੱਚ ਸਰਕਾਰ ਦੇ ਵੱਲੋਂ ਲੋਕ ਭਲਾਈ ਦੀਆਂ ਬਹੁਤ ਸਾਰੀਆਂ ਸਕੀਮਾਂ ਦਿੱਤੀਆਂ ਗਈਆਂ ਹਨ। ਇਹਨਾਂ ਸਕੀਮਾਂ ਦਾ ਲਾਭ ਲੈਣ ਦੇ ਲਈ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਉਹਨਾਂ ਇਹ ਵੀ ਕਿਹਾ ਕਿ ਬੈਂਕ ਦੇ ਵੱਲੋਂ ਇੱਕ ਜਾਗਰੂਕਤਾ ਰੈਲੀ ਸ਼ਹਿਰ ਵਿੱਚੋਂ ਕੱਢੀ ਜਾ ਰਹੀ ਹੈ, ਜਿਸ ਨਾਲ ਕਿ ਮੂਵ ਟੂ ਮਾਰਕੀਟ ਕੈਂਪੇਨ ਮੁਹਿੰਮ ਤਹਿਤ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਬੈਂਕ ਵਿੱਚੋਂ ਮਿਲਣ ਵਾਲੀਆਂ ਸਰਕਾਰੀ ਸਹੂਲਤਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਸਾਲਾਨਾ ਸਿਰਫ ਵੀਹ ਰੁਪਏ ਵਿੱਚ ਦੋ ਲੱਖ ਰੁਪਏ ਦਾ ਐਕਸੀਡੈਂਟਲ ਬੀਮਾ ਕਰਵਾਉਣ ਦੇ ਲਈ ਵੀ ਸੁਝਾਅ ਦਿੱਤੇ ਗਏ ਨੇ। ਪੰਜਾਬ ਐਂਡ ਸਿੰਧ ਬੈਂਕ ਆਪਣਾ ਘਰ ਸਕੀਮ ਰਾਹੀਂ ਬਹੁਤ ਹੀ ਸਸਤੇ ਦਰ ਤੇ ਲੋਨ ਦੇ ਕੇ ਘਰ ਬਣਾਉਣ ਦਾ ਮੌਕਾ ਦਿੰਦੀ ਹੈ। ਉਹਨਾਂ ਦੱਸਿਆ ਕਿ ਇਸ ਜਾਗਰੂਕਤਾ ਰੈਲੀ ਮੌਕੇ ਪੰਜਾਬ ਐਂਡ ਸਿੰਧ ਬੈਂਕ ਦੇ ਚੀਫ ਮੈਨੇਜਰ ਪ੍ਰਤੀਕ ਅਗਰਵਾਲ ਸਮੇਤ ਹੋਰ ਵੀ ਆਗੂ ਹਾਜ਼ਰ ਸਨ।
ਮੇਰਾ ਨਾਮ ਸੁਨੀਲ ਟੰਡਨ ਹੈ। ਮੈਂ ਪੰਜਾਬ ਐਂਡ ਸਿੰਧ ਬੈਂਕ ਬ੍ਰਾਂਚ ਆਫਿਸ ਸਮਰਾਲਾ 'ਚ as a chief manager appoint ਹਾਂ ਤੇ ਮੈਂ ਪੰਜਾਬ ਐਂਡ ਸਿੰਧ ਬੈਂਕ ਪਰਿਵਾਰ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ।
ਸਰ, ਜੋ ਅੱਜ ਪ੍ਰੋਗਰਾਮ ਤੁਸੀਂ ਕਰ ਰਹੇ ਹੋ, ਰੋਡ ਸ਼ੋਅ ਵਗੈਰਾ, ਕੀ ਮੋਟਿਵ ਹੈ?
ਸਰ, ਸਾਡੇ ਬੈਂਕ ਨੇ ਇੱਕ ਕੈਂਪੇਨ ਲਾਂਚ ਕੀਤਾ, ਮੂਵ ਟੂ ਮਾਰਕੀਟ the campaign, ਜਿਹਦੇ ਵਿਚਕਾਰ ਵੱਖਰੀ ਵੱਖਰੀ ਪੰਜਾਬ ਐਂਡ ਸਿੰਧ ਬੈਂਕ ਦੀਆਂ ਸ਼ਾਖਾਵਾਂ 'ਚ ਵੱਖਰੇ ਵੱਖਰੇ ਪ੍ਰੋ- ਪ੍ਰੋਗਰਾਮ ਜਿਹੜੇ ਹੈਗੇ ਆ, ਉਹ ਆਰਗੇਨਾਈਜ਼ ਕੀਤੇ ਗਏ ਆ। ਇਸੇ ਦੌਰਾਨ ਆਪਣੇ ਪੰਜਾਬ ਐਂਡ ਸਿੰਧ ਬੈਂਕ ਸਮਰਾਲਾ ਬ੍ਰਾਂਚ ਨੇ ਅਹ, ਇੱਕ ਰੋਡ ਸ਼ੋਅ ਲਾਂਚ ਕੀਤਾ ਹੈਗਾ, ਜਿਹਦੇ 'ਚ ਅਸੀਂ ਅਹ, ਸਮਰਾਲਾ ਅਹ, ਜਿਹੜਾ ਚੌਂਕ ਹੈਗਾ, ਜਿੱਥੇ ਬੱਸ ਸਟੈਂਡ ਹੈਗਾ, ਉੱਥੋਂ ਦੀ ਲੈ ਕੇ ਤੇ ਚੰਡੀਗੜ੍ਹ ਰੋਡ ਪੂਰੀ ਕਵਰ ਕਰਾਂਗੇ ਤੇ ਅਸੀਂ ਆਪਦੀ ਜਿਹੜੀਆਂ ਵੱਖ-ਵੱਖ ਜਿਹੜੀ ਆਪਣੇ ਬੈਂਕ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਬਾਰੇ ਅਸੀਂ ਆਪਦੇ ਅਹ, ਸ਼ਹਿਰ ਵਾਸੀਆਂ ਨੂੰ ਅਵਗਤ ਕਰਾਵਾਂਗੇ।
ਕਿਹੜੀਆਂ ਕਿਹੜੀਆਂ ਮੁੱਖ ਸਕੀਮਾਂ ਹੈਗੀਆਂ ਨੇ?
ਸਰ, ਅਹ, ਇਹਦੇ ਚ ਅਹ, ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ, ਜਿਵੇਂ ਕਿ P M S B Y, P M J B Y, A P Y, ਜਿਹਦੇ ਚ ਕਿ ਅਹ, ਗਰੀਬ ਪਰਿਵਾਰ ਨੂੰ ਦੋ ਲੱਖ ਰੁਪਏ ਦੀ ਆਰਥਿਕ ਸਹਾਇਤਾ, ਜੇ ਕਿਸੇ ਨੂੰ ਕੋਈ ਅਹ, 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 ਜਿਵੇਂ P M S B Y ਹੈ, ਉਹਦੇ ਚ ਵੀਹ ਰੁਪਏ ਦੇ ਪ੍ਰੀਮੀਅਮ ਨਾਲ ਉਹਦਾ ਦੋ ਲੱਖ ਰੁਪਏ ਦਾ ਐਕਸੀਡੈਂਟਲ ਇੰਸ਼ੋਰੈਂਸ ਹੁੰਦਾ ਹੈਗਾ ਤੇ P M J B Y ਚ ਉਹਦਾ ਦੋ ਲੱਖ ਰੁਪਏ ਦਾ ਉਹਦਾ ਅਹ, ਕਿਸੇ ਵੀ ਨੈਚੁਰਲ ਡੈਥ ਨਾਲ ਜੇ ਉਹਨੂੰ ਅਹ, ਉਹ ਲਾਸ ਹੁੰਦਾ ਹੈਗਾ ਤੇ ਉਹਦੇ ਪਰਿਵਾਰ ਨੂੰ ਦੋ ਲੱਖ ਰੁਪਏ ਦੀ ਆਰਥਿਕ ਸਹਾਇਤਾ ਕੀਤੀ ਜਾਂਦੀ ਹੈਗੀ ਹੈ। ਤੇ ਅਹ, ਵੱਖ-ਵੱਖ ਸਕੀਮਾਂ ਸਰਕਾਰ ਦੀਆਂ ਹੈ, ਜਿਵੇਂ ਕਿ ਸਟਰੀਟ ਵੈਂਡਰ ਸਕੀਮ ਹੈਗੀ ਹੈ, ਜਿਹਦੇ ਦੌਰਾਨ ਅਸੀਂ ਦਸ, ਵੀਹ, ਪੰਜਾਹ ਹਜ਼ਾਰ ਦੇ ਲੋਨ ਜਿਹੜੇ ਵੀ ਆਪਣੇ ਅਹ, ਜਿਹੜੇ ਸਟਰੀਟ ਵੈਂਡਰਸ ਹੈਗੇ ਆ, ਜਿਹੜੇ ਰੇਹੜੀ ਵਾਲੇ ਹੈਗੇ ਆ, ਜਿਵੇਂ ਕਿ ਸਬਜ਼ੀ ਵਾਲੇ ਹੈ, ਬਰਗਰ ਵਾਲੇ ਹੈ, ਠੀਕ ਹੈ, ਜਾਂ ਮੰਨ ਕੇ ਚਲੋ ਮੂੰਗਫਲੀ ਵਗੈਰਾ ਦੇ ਜਿੰਨੇ ਵੀ ਵੈਂਡਰਸ ਹੈਗੇ ਆ, ਉਹਨਾਂ ਨੂੰ ਦਸ, ਵੀਹ ਤੇ ਪਹਿਲਾਂ ਦਸ ਹਜ਼ਾਰ, ਫਿਰ ਵੀਹ ਹਜ਼ਾਰ, ਫਿਰ ਪੰਜਾਹ ਹਜ਼ਾਰ ਦੀ ਫੈਸਿਲਿਟੀ ਪ੍ਰੋਵਾਈਡ ਕਰਦੇ ਹੈਗੇ, ਲੋਨ ਫੈਸਿਲਿਟੀ ਪ੍ਰੋਵਾਈਡ ਕਰਦੇ ਹੈਗੇ ਆ। ਤੇ ਸਾਡੇ ਬੈਂਕ ਨੇ ਸਾਡੇ ਬੈਂਕ ਦੇ ਅੰਦਰ ਇੱਕ ਪੀਐਸਬੀ ਗੌਰਵ ਸਕੀਮ ਚੱਲ ਰਹੀ ਹੈ, ਜਿਹਦੇ ਜਿਹਦੇ ਵਿੱਚ ਅਸੀਂ ਜਿੰਨੇ ਵੀ ਡਿਫੈਂਸ EMPLOYEE ਹੈਗੇ ਆ, ਠੀਕ ਹੈ, ਉਹਨਾਂ ਉਹ- ਅਹ ਉਹਨਾਂ ਉਹਨਾਂ ਦੇ ਨਾਲ ਅਹ ਉਹਨਾਂ ਦੇ ਆਰਮੀ ਚੀਫ ਨਾਲ ਸਾਡੇ ਐਮਡੀ ਸਾਹਿਬ ਨੇ ਅਹ ਇੱਕ ਐਮਓਯੂ ਸਾਈਨ ਕੀਤਾ ਹੈ, ਜਿਹਦੇ ਵਿੱਚ ਕਿ ਉਹਨਾਂ ਦੇ EMPLOYEE ਜੇ ਸਾਡੇ ਕੋਲੇ ਡਿਫੈਂਸ ਸੈਲਰੀ ਅਕਾਊਂਟ ਖੁਲਾਉਂਦੇ ਹੈਗੇ ਆ, ਉਹਨਾਂ ਦਾ ਇੱਕ ਕਰੋੜ ਤਾਈਂ ਦਾ ਐਕਸੀਡੈਂਟਲ ਇੰਸ਼ੋਰੈਂਸ ਜਾਂ ਟੋਟਲ ਡਿਸੇਬਿਲਿਟੀ, ਠੀਕ ਹੈ। ਉਹਦੇ ਵਿੱਚ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸਪਾਊਸ ਹੈ, ਉਹਨਾਂ ਨੂੰ ਚਾਲੀ ਲੱਖ ਦਾ ਐਕਸੀਡੈਂਟਲ ਇੰਸ਼ੋਰੈਂਸ ਪਲੱਸ ਜੇ ਜੇ ਅਹ, ਜੇ ਡਿਫੈਂਸ EMPLOYEE ਨੂੰ ਕੁਝ ਹੁੰਦਾ ਹੈਗਾ ਤੇ ਉਹਨਾਂ ਦੇ ਬੱਚਿਆਂ ਵਾਸਤੇ ਬਾਰਾਂ ਲੱਖ ਬਾਰਾਂ ਲੱਖ ਪਰ ਗਰਲ ਚਾਈਲਡ ਦੇ ਹਿਸਾਬ ਨਾਲ ਚੌਵੀ ਲੱਖ ਰੁਪਏ ਦੀ ਆਰਥਿਕ ਸਹਾਇਤਾ ਉਹਨਾਂ ਨੂੰ ਐਜੂਕੇਸ਼ਨ ਵਾਸਤੇ ਦਿੱਤੀ ਜਾਵੇਗੀ, ਠੀਕ ਹੈ। ਹੋਰ ਬਹੁਤ ਸਾਰੇ ਫਾਇਦੇ ਹੈ ਪੀਐਸਬੀ ਗੌਰਵ 'ਚ, ਜਿਵੇਂ ਕਿ ਉਹਨਾਂ ਨੂੰ ਬਹੁਤ ਸਾਰੇ ਸਰਵਿਸ ਚਾਰਜੇਸ, ਸਾਰੇ ਸਰਵਿਸ ਚਾਰਜੇਸ ਉਹਨਾਂ ਨੂੰ ਵੇਵ ਹੈਗੇ ਆ। ਕੋਈ ਉਹਨਾਂ ਨੂੰ ਐਸਐਮਐਸ ਚਾਰਜੇਸ ਨਹੀਂ ਹੈ, ਕੋਈ ਉਹਨਾਂ ਨੂੰ ਚੈੱਕਬੁੱਕ ਚਾਰਜੇਸ ਨਹੀਂ, ਕੋਈ ਉਹਨਾਂ ਨੂੰ ਏਟੀਐਮ ਚਾਰਜੇਸ ਨਹੀਂ ਹੈਗੇ ਤੇ ਲੋਕਰ ਫੈਸਿਲਿਟੀ ਵੀ ਉਹਨਾਂ ਨੂੰ ਫ੍ਰੀ ਹੈਗੀ ਹੈ, ਠੀਕ ਹੈ। ਬਾਕੀ ਬੈਂਕ ਨੇ ਆਪਦੀ ਅਹ, ਆਪਣੀ ਇਨਵੈਸਟਮੈਂਟ ਵਾਸਤੇ, ਡਿਪੋਜ਼ਿਟ ਵਾਸਤੇ ਵੱਖ-ਵੱਖ ਸਕੀਮਾਂ ਚਲਾ ਰੱਖੀਆਂ। ਬੈਂਕ ਨੇ ਹੁਣੇ ਨਵੀਂ ਸਕੀਮ ਲਾਂਚ ਕੀਤੀ ਹੈ ਜਿਹਦਾ ਨਾਮ ਧਨ ਕੁਬੇਰ ਹੈ, ਠੀਕ ਹੈ, ਜਿਹਦੇ ਵਿੱਚ ਮੈਕਸਿਮਮ ਬੈਂਕ ਜਿਹੜਾ ਹੈ ਸੱਤ ਪੁਆਇੰਟ ਅੱਸੀ ਰੇਟ ਆਫ ਇੰਟਰਸਟ ਦੇ ਰਿਹਾ for super senior citizen and for general public it is giving seven point four zero percent for nine hundred ninety days, nine hundred ninety-nine days, ਠੀਕ ਹੈ। ਬਾਕੀ ਸਕੀਮਸ ਬੈਂਕ ਦੀਆਂ ਸਪੈਸ਼ਲ ਜਿਹੜੇ ਸਪੈਸ਼ਲ ਸਕੀਮਸ ਜਿਹੜੀਆਂ ਚੱਲ ਰਹੀਆਂ, that is for six sixty-six days and four forty-four days। six sixty-six days 'ਚ ਸਾਡਾ ਬੈਂਕ ਕਸਟਮਰਸ ਨੂੰ ਸੱਤ ਪੁਆਇੰਟ ਤਿੰਨ ਜ਼ੀਰੋ ਦੇ ਰਿਹਾ ਹੈ ਤੇ ਚਾਰ ਸੌ ਚੁਤਾਲੀ ਡੇ 'ਚ ਸਾਡਾ ਬੈਂਕ ਕਸਟਮਰ ਨੂੰ ਸੱਤ ਪੁਆਇੰਟ ਦੋ ਪੰਜ ਦੇ ਰਿਹਾ for general public and seven point nine nine zero for super senior and seven point seven five for senior citizen। ਬਾਕੀ ਬੈਂਕ ਨੇ ਇੱਕ ਉਦਯਮ ਸਕੀਮ ਲਾਂਚ ਕੀਤੀ ਹੈ, ਜਿਹਦੇ 'ਚ ਕੋਈ ਵੀ ਬਿਜ਼ਨਸ ਬਿਜ਼ਨਸ ਜਿਹੜਾ ਬੰਦਾ ਕਰਦਾ ਹੈਗਾ, ਉਹ ਸਾਡੇ ਕੋਲੇ ਆ ਕੇ ਕਰੰਟ ਅਕਾਊਂਟ ਖੁਲਾਉਂਦਾ ਹੈ। ਇੱਕ ਲੱਖ ਰੁਪਏ ਨਾਲ ਜੇ ਉਹ ਕਰੰਟ ਅਕਾਊਂਟ ਖੁਲਾਉਂਦਾ ਹੈ, ਉਹਦੇ ਜਿੰਨੇ ਵੀ ਸਰਵਿਸ ਚਾਰਜੇਸ ਹੈ ਸਾਰੇ ਵੇਵ ਕੀਤੇ ਜਾਂਦੇ ਆ। ਉਹਨਾਂ ਨੂੰ ਲੋਕਰ ਦੀ ਫੈਸਿਲਿਟੀ ਜਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈਗੀ ਹੈ ਤੇ ਉਹਨਾਂ ਨੂੰ ਇੱਕ ਪੀਓਐਸ ਮਸ਼ੀਨ ਹੁੰਦੀ ਹੈ, ਉਹ ਵੀ ਫ੍ਰੀ ਆਫ ਕੋਸਟ ਪ੍ਰੋਵਾਈਡ ਕੀਤੀ ਜਾਂਦੀ ਹੈ, ਠੀਕ ਹੈ। ਬਾਕੀ ਬੈਂਕ ਨੇ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਲੋਨ ਦੀਆਂ ਚਲਾ ਰੱਖੀਆਂ ਆਪਣਾ, ਜਿਵੇਂ ਆਪਣੀ ਐਗਰੀਕਲਚਰ ਬੈਲਟ ਹੈਗੀ ਹੈ, ਸਰਕਾਰ ਦੀ ਇੱਕ ਸਕੀਮ ਹੈ ਜਿਹਦਾ ਨਾਮ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਹੈ। ਉਹਦੇ ਵਿੱਚ ਜਿਵੇਂ ਕਿ ਆਪਾਂ ਕੇਸੀਸੀ ਚ ਤਿੰਨ ਪਰਸੈਂਟ ਸਬਵੈਂਸ਼ਨ ਲੈਂਦੇ ਹਾਂ ਤਿੰਨ ਤਿੰਨ ਲੱਖ ਤਾਈਂ, ਉਹਦੇ ਚ ਦੋ ਕਰੋੜ ਤਾਈਂ ਦੀ ਤਿੰਨ ਪਰਸੈਂਟ ਦੀ ਸਬਵੈਂਸ਼ਨ ਹੈਗੀ ਆ। ਉਹਦੇ ਚ ਟਰੈਕਟਰ ਦੇ ਨਾਲ ਜੇ ਬੰ- ਜੇ ਕੋਈ ਕਿਸਾਨ ਸੰਦ ਲੈਂਦਾ, ਤਿੰਨ ਸੰਦ ਲੈਂਦਾ ਹੈਗਾ, ਚਾਰ ਸੰਦਾਂ ਦਾ ਪ੍ਰੋਜੈਕਟ ਹੁੰਦਾ ਉਹ, ਠੀਕ ਹੈ, ਜੇ ਉਹ ਬੈਂਕ ਨੂੰ ਆ ਕੇ ਜੇ ਉਹਦੀ ਰਿਕੁਆਇਰਮੈਂਟ ਹੈਗੀ ਹੈ, ਉਹਨੂੰ ਦੋ ਕਰੋੜ ਤਾਈਂ ਦੀ ਛੇ ਪਰਸੈਂਟ ਦੇ ਉੱਤੇ ਲੋਨ ਦਿੱਤਾ ਜਾਂਦਾ। ਲੱਗਦਾ ਮੈਕਸਿਮਮ ਨੌਂ ਪਰਸੈਂਟ ਲੱਗਦਾ, ਤਿੰਨ ਪਰਸੈਂਟ ਦੀ ਸਬਵੈਂਸ਼ਨ ਆਉਂਦੀ ਹੈਗੀ ਉਹਦੇ ਤੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੇ ਹੈਗੇ ਨੇ ਇਲਾਕੇ ਦੇ ਲੋਕਾਂ ਨੂੰ?
ਅਹ ਸਰ, ਸਾਡਾ ਪੰਜਾਬ ਐਂਡ ਸਿੰਧ ਬੈਂਕ ਇੱਕ ਸੌ ਸਤਾਰਾਂ ਸਾਲਾਂ ਤੋਂ, ਉੱਨੀ ਸੌ ਅੱਠ ਤੋਂ ਸਾਡਾ ਬੈਂਕ ਚੱਲ ਰਿਹਾ ਹੈਗਾ। ਜਦੋਂ ਉੱਨੀ ਸੌ ਸੰਤਾਲੀ ਚ ਜਦੋਂ ਦੇਸ਼ ਅ, ਪਾਕਿਸਤਾਨ ਨਾਲ ਅ, ਅ, ਵਿਕਰਿਆ ਗਿਆ ਸੀਗਾ, ਉਦੋਂ ਬੈਂਕ ਦੀਆਂ ਸਿਰਫ ਦੋ ਬ੍ਰਾਂਚਾਂ ਰਹਿ ਗਈਆਂ ਸੀਗੀਆਂ, ਠੀਕ ਹੈ। ਤੇ ਅੱਜ ਸਾਡੀ all over India more than fifteen hundred branches are there, ਠੀਕ ਹੈ। ਤੇ ਅ, ਅਸੀਂ ਅ, ਮਤਲਬ ਕਸਟਮਰ ਦਾ ਫੇਥ ਤੇ ਉਹਦੇ ਉਹਦੀ ਸਪੋਰਟ ਨਾਲ ਅਸੀਂ ਅੱਜ ਇੱਕ ਸੌ ਸੱਤਰਵਾਂ ਸਾਲ ਅਸੀਂ ਜਿਹੜਾ ਹੈ ਕਿ ਚੌਵੀ ਜੂਨ ਨੂੰ ਮਨਾਇਆ, ਠੀਕ ਹੈ। ਉਸ ਕਰਕੇ ਮੈਂ ਸਾਰੇ ਸਾ- ਸਾਰੇ ਜਿੰਨੇ ਵੀ ਸਾਡੇ ਕਸਟਮਰ ਹੈ, ਠੀਕ ਹੈ, ਤੇ ਸਾਰੇ EMPLOYEES, ਸਾਡੀ ਮੈਨੇਜਮੈਂਟ, ਸਾਰਿਆਂ ਦਾ ਧੰਨਵਾਦ ਕਰਦਾ।
ਜੀ।
ਤੇ ਮੈਂ ਉਹ ਸ- ਅਹ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਇਸ ਬੈਂਕ ਦੀਆਂ ਸਕੀਮਾਂ ਦਾ ਲਾਭ ਲੈਣ ਵਾਸਤੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਠੀਕ ਹੈ। ਸਾਨੂੰ ਵਿਜ਼ਿਟ ਕਰੋ, ਠੀਕ ਹੈ। ਤੇ ਅਸੀਂ ਅੱਜ ਪੈਂਫਲੇਟ ਵੰਡ ਰਹੇ ਹਾਂ, ਠੀਕ ਹੈ। ਅਸੀਂ ਆਪਦੇ ਸਕੀਮਾਂ ਦਾ ਪ੍ਰਚਾਰ ਕਰ ਰਹੇ ਹਾਂ, ਠੀਕ ਹੈ। ਜਿੰਦੀ ਵੀ ਰੀਚ ਤਾਈਂ ਉਹ ਸਕੀਮ ਆਉਂਦੀ ਹੈ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ, ਠੀਕ ਹੈ। ਤੇ ਅਸੀਂ ਆ- ਅ, ਸਾਡੀ ਜਿਹੜੀ ਬੈਂਕ ਦੀਆਂ ਸਕੀਮਾਂ, ਉਹਦਾ ਵੱਧ ਤੋਂ ਵੱਧ ਫਾਇਦਾ ਚੱਕਣ ਦੀ ਕੋਸ਼ਿਸ਼।